ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇੱਥੋਂ ਦਾ ਇੱਕ ਨੌਜਵਾਨ Akashdeep Singh, ਜੋ ਕਿ ਆਰਮੀ ਦੇ ਵਿੱਚ ਸੀ, ਉਹਨੇ ਸ਼ਹਾਦਤ ਦਾ ਜਾਮ ਪੀਤਾ ਸੀ। ਪਰ ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਉਹਨਾਂ ਦੇ ਵੱਲੋਂ ਉਸ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ।
ਜਿੰਨਾ ਚਿਰ ਮੇਰੇ ਪੁੱਤ ਨੂੰ ਮਾਣ ਸਨਮਾਨ ਨਹੀਂ ਮਿਲਦਾ ਤੇ ਛੋਟੇ ਬੇਟੇ ਨੂੰ ਨੌਕਰੀ ਨਹੀਂ ਮਿਲਦੀ, ਮੈਂ ਉਹਦੀਆਂ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰਗੀ।
ਸ਼ਰੇਆਮ ਉੱਥੇ ਜੰਗ ਦੇ ਵਿੱਚ ਮੁਕਾਬਲੇ 'ਚ ਸ਼ਹੀਦ ਹੋਇਆ, ਉਹਨੂੰ ਤਾਂ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ ਸੀ।
ਹਾਂਜੀ, ਹਾਂਜੀ। ਸਭ ਕੁਝ ਫੌਜੀਆਂ ਵਾਲਾ, ਤੇ ਫਿਰ ਜਦੋਂ ਤੁਸੀਂ ਗੋਲੀ ਖਾਣ ਨੂੰ ਉਦੋਂ agniveer, ਜਦੋਂ ਗੋਲੀ ਖਾਣੀ ਹੈ ਉਹਨੇ, ਉਹਨੂੰ ਅੱਗੇ ਕਰ ਦਿੰਦੇ ਹੋ, ਬਾਰਡਰ ਤੇ ਖਿਲਾਰ ਦਿੰਦੇ ਹੋ, ਉਦੋਂ agniveer ਨਹੀਂ।
ਹੂੰ ਹੂੰ
25 ਤੋਂ 30 ਬੱਚੇ ਨੇ ਜਿਹੜੇ ਮੇਰੇ ਬੱਚੇ ਦੇ ਨਾਲ ਰਨਿੰਗ ਕਰਦੇ ਸੀ, ਉਹਨਾਂ ਦੇ ਮਨ 'ਚ ਇਹ ਡਰ ਪੈ ਗਿਆ ਕਿ ਅਸੀਂ ਹੁਣ ਜਾਈਏ ਮਾਤਾ, ਮੈਨੂੰ ਪੁੱਛਦੇ ਮਾਤਾ ਜਾਈਏ ਕਿ ਨਾ ਜਾਈਏ।
ਹੂੰ
ਮੈਂ ਫਿਰ ਵੀ ਪੁੱਤ ਕਹਿੰਦੀ ਆ ਕੋਈ ਗੱਲ ਨਹੀਂ, ਦੇਸ਼ ਲਈ ਕੁਰਬਾਨ ਹੋਣਾ ਕੋਈ ਮਾੜੀ ਮੋਟੀ ਗੱਲ ਨਹੀਂ, ਮੈਨੂੰ ਮੇਰੇ ਪੁੱਤ ਤੇ ਮਾਣ। ਉਹ ਕਹਿੰਦਾ ਮੰਮਾ ਮਾਵਾਂ ਦੇ ਪੁੱਤ ਆ ਨਾ ਜਿਹੜੇ, ਉਹੀ ਕੋਈ ਹਰੇਕ ਮਾਂ ਦਾ ਪੁੱਤ ਤਾਂ ਫੌਜੀ ਵੀ ਨਹੀਂ ਬਣਦਾ।
ਹੂੰ।
ਦਲੇਰ ਬਹੁਤ ਸੀ ਮੇਰਾ ਪੁੱਤ, ਬਹੁਤ ਦਲੇਰ ਸੀ। ਮੈਂ ਆਪਦੇ ਪੁੱਤ ਤੇ ਇੰਨਾ ਮਾਣ ਕਰਦੀ ਆ ਨਾ ਕਿ ਅੱਜ ਉਹਨੂੰ ਸਾਰਾ ਜੱਗ ਦੇਖਦਾ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਅਸੀਂ ਪਿੰਡ ਕੋਠੇ ਚਹਿਲ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਮੌਜੂਦ ਹਾਂ। ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇੱਥੋਂ ਦਾ ਇੱਕ ਨੌਜਵਾਨ Akashdeep Singh, ਜੋ ਕਿ ਆਰਮੀ ਦੇ ਵਿੱਚ ਸੀ, ਪਿਛਲੇ ਦਿਨੀ ਉਹਨੇ ਸ਼ਹਾਦਤ ਦਾ ਜਾਮ ਪੀਤਾ ਸੀ। ਪਰ ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਉਹਨਾਂ ਦੇ ਵੱਲੋਂ ਉਸ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਉਹਨਾਂ ਦੇ ਮਾਤਾ ਸਾਡੇ ਨਾਲ ਨੇ, ਉਹਨਾਂ ਦੇ ਬਿਆਨ ਲਗਾਤਾਰ ਸੋਸ਼ਲ ਮੀਡੀਆ ਤੇ ਆ ਰਹੇ ਨੇ। ਮਾਤਾ ਜੀ ਦਾ ਕਹਿਣਾ ਹੈ ਕਿ ਮੇਰੇ ਪੁੱਤ ਨੂੰ ਜਿੰਨਾ ਚਿਰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਜਾਂਦਾ, ਓਨਾ ਚਿਰ ਮੈਂ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰਗੀ।
ਹਾਂਜੀ, ਜਿੰਨਾ ਚਿਰ ਮੇਰੇ ਪੁੱਤ ਨੂੰ ਮਾਣ ਸਨਮਾਨ ਨਹੀਂ ਮਿਲਦਾ ਤੇ ਛੋਟੇ ਬੇਟੇ ਨੂੰ ਨੌਕਰੀ ਨਹੀਂ ਮਿਲਦੀ, ਮੈਂ ਉਹਦੀਆਂ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰਗੀ।
ਹੂੰ।
ਹਾਂਜੀ,
ਮਾਤਾ, ਜਿਵੇਂ ਇਹ agniveer ਸਕੀਮ ਸੀ ਹਨਾ, ਇਹਦੇ ਵਿੱਚ 4 ਸਾਲਾਂ ਦੀ ਨੌਕਰੀ ਹੁੰਦੀ ਹੈ।
ਹਾਂਜੀ, ਹਾਂਜੀ,
ਜਿਹੜਾ ਨੌਜਵਾਨ ਸ਼ਰੇਆਮ ਉੱਥੇ ਜੰਗ ਦੇ ਵਿੱਚ ਮੁਕਾਬਲੇ 'ਚ ਸ਼ਹੀਦ ਹੋਇਆ, ਉਹਨੂੰ ਤਾਂ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ ਸੀ।
ਹਾਂਜੀ, ਹਾਂਜੀ। ਚਾਹੀਦਾ ਜੀ, ਚਾਹੀਦਾ। ਟ੍ਰੇਨਿੰਗ ਫੌਜੀਆਂ ਵਾਲੀ, ਸਭ ਕੁਝ ਫੌਜੀਆਂ ਵਾਲਾ, ਤੇ ਫਿਰ ਜਦੋਂ ਤੁਸੀਂ ਗੋਲੀ ਖਾਣ ਨੂੰ ਉਦੋਂ agniveer, ਜਦੋਂ ਗੋਲੀ ਖਾਣੀ ਹੈ ਉਹਨੇ, ਉਹਨੂੰ ਅੱਗੇ ਕਰ ਦਿੰਦੇ ਹੋ, ਬਾਰਡਰ ਤੇ ਖਿਲਾਰ ਦਿੰਦੇ ਹੋ, ਉਦੋਂ agniveer ਨਹੀਂ।
ਹੂੰ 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 ਹੂੰ।
ਉਦੋਂ ਫਿਰ ਉਦੋਂ ਉਹਨੂੰ ਜਾਂ ਪਿੱਛੇ ਰੱਖੋ ਵੀ ਇਹ ਤਾਂ agniveer ਆ ਜੀ, ਇਹਨੂੰ ਪਿੱਛੇ ਰਹਿਣ ਦਿਓ।
ਹਾਂ, ਜਾਂ ਤਾਂ ਇਹਨਾਂ ਨੂੰ ਪਿਛਲੀ ਕਤਾਰ।
ਮਾਵਾਂ ਦੇ ਪੁੱਤ, ਮੈਂ ਤਾਂ ਹੁਣ ਮੇਰੇ ਮਨ 'ਚ, ਮੇਰੇ ਬੱਚਿਆਂ ਦੇ ਮਨ 'ਚ ਡਰ ਪੈ ਗਿਆ। 25 ਤੋਂ 30 ਬੱਚੇ ਨੇ ਜਿਹੜੇ ਮੇਰੇ ਬੱਚੇ ਦੇ ਨਾਲ ਰਨਿੰਗ ਕਰਦੇ ਸੀ, ਉਹਨਾਂ ਦੇ ਮਨ 'ਚ ਇਹ ਡਰ ਪੈ ਗਿਆ ਕਿ ਅਸੀਂ ਹੁਣ ਜਾਈਏ ਮਾਤਾ, ਮੈਨੂੰ ਪੁੱਛਦੇ ਮਾਤਾ ਜਾਈਏ ਕਿ ਨਾ ਜਾਈਏ। ਮੈਂ ਫਿਰ ਵੀ ਪੁੱਤ ਕਹਿੰਦੀ ਆ ਕੋਈ ਗੱਲ ਨਹੀਂ, ਦੇਸ਼ ਲਈ ਕੁਰਬਾਨ ਹੋਣਾ ਕੋਈ ਮਾੜੀ ਮੋਟੀ ਗੱਲ ਨਹੀਂ, ਮੈਨੂੰ ਮੇਰੇ ਪੁੱਤ ਤੇ ਮਾਣ।
ਬਹੁਤ ਜ਼ਿਆਦਾ ਮਾਣ ਆ ਮੈਨੂੰ ਮੇਰੇ ਪੁੱਤ ਤੇ, ਪਰ ਦੁੱਖ ਮੈਨੂੰ ਇਸ ਗੱਲ ਦਾ ਕਿ ਮੇਰੇ ਪੁੱਤ ਨੂੰ ਮਾਣ ਸਨਮਾਨ ਨਹੀਂ ਦਿੱਤਾ ਗਿਆ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦੀ ਹਾਂ ਹੱਥ ਜੋੜ ਕੇ ਕਿ ਮੇਰੇ ਪੁੱਤ ਨੂੰ ਬਣਦਾ ਮਾਣ ਸਨਮਾਨ ਦਿੱਤਾ ਜਾਵੇ।
ਮਾਤਾ ਜੀ, ਜਿਵੇਂ ਕੋਈ ਵੀ ਪੁਲਿਸ ਮੁਲਾਜ਼ਮ ਵੀ ਜੇ ਜਾਂ ਨੌਕਰੀ ਦੌਰਾਨ ਸ਼ਹੀਦ ਹੋ ਜਾਂਦਾ ਤੇ ਉਸਦੇ ਪਰਿਵਾਰ ਨੂੰ ਵੀ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ ਤੇ ਨਾਲ ਹੀ ਉਹਨੂੰ ਸ਼ਹੀਦ ਦਾ ਦਰਜਾ ਸੂਬਾ ਸਰਕਾਰ ਦੇ ਵੱਲੋਂ ਦਿੱਤਾ ਜਾਂਦਾ, ਪੰਜਾਬ ਸਰਕਾਰ ਦੇ ਵੱਲੋਂ ਦਿੱਤਾ ਜਾਂਦਾ। ਤੁਹਾਡੇ ਪੁੱਤਰ ਵਾਰੀ ਅਜਿਹਾ ਕੁਝ ਕੀਤਾ ਗਿਆ ਜਾਂ ਨਹੀਂ?
ਨਹੀਂ ਜੀ, ਨਹੀਂ ਜੀ, ਕੋਈ ਨਹੀਂ।
ਇਹ ਵਿਤਕਰੇ ਦੇ ਪਿੱਛੇ ਕੀ ਕਾਰਨ ਮੰਨਦੇ ਹੋ?
ਇਹ ਤਾਂ ਹੁਣ ਸਰਕਾਰਾਂ ਦੀਆਂ ਨੀਤੀਆਂ ਦਾ ਹਾਂ ਪਤਾ ਨਹੀਂ ਕੀ ਹੈ ਗੱਲ, ਪਤਾ ਨਹੀਂ ਭੈਣ ਜੀ, ਇਸ ਬਾਰੇ ਤਾਂ ਮੈਨੂੰ ਪਤਾ ਨਹੀਂ, ਪਰ ਮੈਂ ਤਾਂ ਗੁਹਾਰੇ ਹੀ ਲਾ ਰਹੀ ਹਾਂ ਵੀ ਇੱਕ ਤਾਂ agniveer ਸਕੀਮ ਬੰਦ ਕੀਤੀ ਜਾਵੇ ਕਿ ਮੈਂ ਪੁੱਤ ਖੋਇਆ, ਕੋਈ ਮਾਂ ਹੋਰ ਨਾ ਖੋਵੇ, ਮੇਰੇ ਵਾਂਗੂ ਮਾਂ ਹੋਰ ਨਾ ਵਰਲਾਪ ਕਰੇ ਜਿੰਨਾ ਮੈਂ ਕਰਦੀ ਹਾਂ।
ਹੂੰ ਹੂੰ
ਮੈਨੂੰ ਪੁੱਤ ਦੁਬਾਰਾ ਨਹੀਂ ਮਿਲਣਾ, ਪਰ ਸਰਕਾਰ ਨੇ ਇੱਕ ਵਾਰੀ ਵੀ ਆ ਕੇ ਸਾਡੀ ਸਾਰ ਨਹੀਂ ਲਈ। ਆਉਂਦੇ ਜ਼ਰੂਰ ਆ, ਚਲੋ ਜੀ ਹੌਸਲਾ ਕਰੋ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਇਹ ਤਾਂ ਚਲੋ ਭੈਣ ਭਰਾ ਵੀ ਕਹਿ ਕੇ ਚਲੇ ਜਾਂਦੇ ਆ, ਪਰ ਕੋਈ ਨਹੀਂ ਜੀ, ਕੋਈ ਸਹਾਇਤਾ ਨਹੀਂ, ਕੁਛ ਵੀ ਨਹੀਂ, ਨਾ ਕੋਈ ਐਲਾਨ, ਨਾ ਕਿਸੇ ਨੇ ਪੋਸਟ ਨਹੀਂ ਪਾਈ।
ਹੂੰ ਸਹਾਇਤਾ ਨਹੀਂ ਦਿੱਤੀ ਗਈ।
ਹਰਸਿਮਰਤ ਕੌਰ ਨੇ ਪੋਸਟ ਮੇਰੇ ਬੱਚੇ ਦੀ ਪਾਈ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡਾ ਦੁੱਖ ਵੰਡਾਇਆ। ਰਾਜਾ ਵੜਿੰਗ ਸਾਹਿਬ ਨੇ ਸਾਡੇ ਨਾਲ ਗੱਲਬਾਤ ਕੀਤੀ, ਮੈਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੀ ਹਾਂ। ਇੱਕ ਮੈਂ ਧੰਨਵਾਦ ਕਰਦੀ ਹਾਂ ਲੋਕਾਂ ਦਾ ਜਿਨ੍ਹਾਂ ਨੇ ਮੈਨੂੰ ਇੰਨਾ ਦੁੱਖ ਦਰਦ ਮੇਰਾ ਵੰਡਾਇਆ ਕਿ ਮੈਂ ਜਾਣਦੀ ਤੱਕ ਵੀ ਨਹੀਂ ਸੀ, ਜਿਹੜੇ ਮੇਰੇ ਘਰੇ ਆਏ, ਮੇਰੇ ਦੁੱਖ ਦੇ ਸ਼ਰੀਕ ਬਣੇ।
ਹੂੰ
ਮੈਂ ਬਹੁਤ ਬਹੁਤ ਉਹਨਾਂ ਦੀ ਧੰਨਵਾਦੀ ਹਾਂ।
ਹੂੰ ਮਾਤਾ, ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਤੁਸੀਂ ਕਿੰਨੇ ਜਾਣੇ?
ਅੱਜ ਮੇਰੇ ਦੋ ਬੇਟੇ ਸੀ ਜੀ, ਇੱਕ ਮੇਰਾ ਬੇਟਾ Akashdeep Singh ਜਿਹੜਾ ਸ਼ਹੀਦ ਹੋ ਗਿਆ, ਇੱਕ ਮੇਰਾ ਬੇਟਾ ਕੋਮਲਪ੍ਰੀਤ ਸਿੰਘ, ਉਹ ਪਲੱਸ 2 'ਚ ਪੜ੍ਹ ਰਿਹਾ ਜੀ।
ਹੂੰ
ਉਹਦੀ ਤਿਆਰੀ ਸੀ, NCC ਦੇ 3 ਕੈਂਪ ਲਾ ਚੁੱਕਾ ਸੀ, ਹੁਣ ਉਹਨੇ ਮੱਧ ਪ੍ਰਦੇਸ਼ 'ਚ ਜਾਣਾ ਸੀ 30 ਤਰੀਕ ਨੂੰ ਪਲੱਸ 2 ਦੇ ਬੇਸ 'ਤੇ।
ਹੂੰ
ਪਰ ਬੱਚੇ ਨੇ ਸਾਰੇ ਕਾਗਜ਼ ਪਾੜ ਤੇ, ਕਹਿੰਦਾ ਮੰਮਾ ਮੈਂ ਜਾਣਾ ਨਹੀਂ, ਕਿਉਂਕਿ ਮੇਰੇ ਭਰਾ ਨੂੰ ਦਰਜਾ ਨਹੀਂ ਦਿੱਤਾ ਗਿਆ, ਪਰ ਮੈਂ ਨਹੀਂ ਜਾਣਾ ਗਾ।
ਅੱਛਾ, ਇਹ ਚੀਜ਼ ਛੋਟੇ ਬੇਟੇ ਨੇ ਤੁਹਾਨੂੰ ਕਹੀ?
ਹਾਂਜੀ ਹਾਂਜੀ ਹਾਂਜੀ, ਛੋਟੇ ਬੇਟੇ ਨੇ, ਕੋਚ ਸਾਹਿਬ ਨਾਲ ਜਾਣੇ ਸੀ ਉਹਨਾਂ ਦੇ, ਸਭ ਕੁਛ ਉਹਦੀ ਤਿਆਰੀ ਹੋ ਗਈ ਸੀ, ਲੀੜਾ ਕੱਪੜਾ ਵੀ ਖਰੀਦਿਆ ਗਿਆ, ਕਾਗਜ਼ ਪੱਤਰ ਓਕੇ ਹੋ ਗਏ ਸੀ, ਪਰ ਬੱਚਾ ਕਹਿ ਰਿਹਾ ਕਿ ਮੈਂ ਨਹੀਂ ਜਾਣਾ।
ਹੂੰ ਹੂੰ
ਹਾਂਜੀ, ਪਰ ਅਸੀਂ ਭੇਜ ਵੀ ਨਹੀਂ ਰਹੇ, ਜਦੋਂ ਸਾਡੇ ਵੱਡੇ ਨੂੰ ਨਹੀਂ ਮਾਣ ਸਨਮਾਨ ਕੋਈ ਮਿਲਿਆ ਤੇ ਮੈਂ ਛੋਟਾ ਵੀ ਗਵਾਉਣਾ ਵਾ।
ਹੂੰ ਹੂੰ ਬਿਲਕੁਲ।
ਹਾਂਜੀ ਹਾਂਜੀ।
ਮੈਂ ਇੱਕ ਆਖਰੀ ਸਵਾਲ ਪੁੱਛਣਾ ਚਾਹੂੰਗੀ। ਇੱਕ ਦੋ ਵੀਡੀਓ ਤੁਹਾਡੀਆਂ ਨਾ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀਆਂ, ਜਦੋਂ ਉਹ ਲੱਗਦਾ ਇੱਕ ਤੁਸੀਂ ਗੱਲ ਵੀ ਕਹਿ ਰਹੇ ਸੀ ਕਿ ਮੈਨੂੰ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਕਿ ਜੇ ਮੈਂ ਸ਼ਹੀਦ ਹੋ ਗਿਆ ਤਾਂ ਫਖਰ ਕਰਨਾ ਆ।
ਉਹਨਾਂ ਨੇ, ਮੈਂ ਵੀ ਥੋੜ੍ਹਾ ਟੈਨਸ਼ਨ ਜ਼ਿਆਦਾ ਲੈਂਦੀ ਸੀ ਜਦੋਂ ਸ਼੍ਰੀਨਗਰ ਚਲਾ ਗਿਆ। ਉਹ ਕਹਿੰਦਾ ਮੰਮਾ ਮਾਵਾਂ ਦੇ ਪੁੱਤ ਆ ਨਾ ਜਿਹੜੇ, ਉਹੀ ਕੋਈ ਹਰੇਕ ਮਾਂ ਦਾ ਪੁੱਤ ਤਾਂ ਫੌਜੀ ਵੀ ਨਹੀਂ ਬਣਦਾ।
ਹੂੰ
ਦਲੇਰ ਬਹੁਤ ਸੀ ਮੇਰਾ ਪੁੱਤ, ਬਹੁਤ ਦਲੇਰ ਸੀ। ਮੈਂ ਆਪਦੇ ਪੁੱਤ 'ਤੇ ਇੰਨਾ ਮਾਣ ਕਰਦੀ ਹਾਂ ਨਾ ਕਿ ਅੱਜ ਉਹਨੂੰ ਸਾਰਾ ਜੱਗ ਦੇਖਦਾ।
ਪਰ ਮੇਰਾ ਪੁੱਤ ਇਹ ਗੱਲ ਤਾਂ ਕਹਿੰਦਾ ਹੁੰਦਾ ਸੀ ਕਿ ਮੰਮਾ ਤੁਸੀਂ ਕੋਈ ਪਤਾ ਨਹੀਂ ਵੀ ਕਿਹੜੇ ਪਾਸਿਓਂ ਗੋਲੀ ਆ ਜੇ, ਤੇ ਪਰ ਤੁਸੀਂ ਮੇਰੇ ਤੇ ਮਾਣ ਹੀ ਕਰਨਾ, ਜੇ ਮੈਂ ਤਿਰੰਗੇ 'ਚ ਵੀ ਲਿਪਟ ਕੇ ਆ ਗਿਆ ਨਾ, ਤੁਸੀਂ ਮਾਣ ਹੀ ਕਰਨਾ ਮੇਰੇ ਤੇ।
ਇਹ ਜਦੋਂ ਜੰਗ ਲੱਗੀ ਉਦੋਂ ਬਾਅਦ ਦੇ ਵਿੱਚ ਇਹ ਵੀ ਗੱਲ?
ਨਹੀਂ, ਵੈਸੇ ਹੀ ਕਹਿ ਦਿੰਦਾ ਹੁੰਦਾ ਸੀ, ਜਦੋਂ ਛੁੱਟੀ ਆਉਣਾ ਉਦੋਂ ਹੀ ਕਹਿ ਦੇਣਾ ਮੰਮਾ ਤੁਸੀਂ ਮੇਰੀ, ਮਜ਼ਾਕ ਵੀ ਕਰਦਾ ਸੀ ਵੀ ਮੰਮਾ ਤੁਸੀਂ, ਪ੍ਰੇਮ ਬਹੁਤ ਜ਼ਿਆਦਾ ਸੀ। ਜਦੋਂ ਘਰੇ ਛੁੱਟੀ ਆਉਂਦਾ ਸੀ ਬਾਹਰ ਕਿਤੇ ਨਹੀਂ ਜਾਂਦਾ, ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਚੁੱਕਦਾ ਸੀ, ਸੌਦਿਆਂ ਤੱਕ ਉਹ ਲਿਆਉਂਦਾ ਸੀ ਘਰੇ, ਹਰੇਕ ਚੀਜ਼ ਉਹਨੇ ਘਰ ਦੀ ਬਣਾਈ, ਨਵਾਂ ਘਰ ਬਣਾਇਆ ਪੁੱਤ ਨੇ। ਨਾ ਸਰਦੀ ਵੇਖੀ ਨਵੇਂ ਘਰੇ, ਨਾ ਲੋਹੜੀ ਦੇਖੀ, ਨਾ ਦੀਵਾਲੀ ਦੇਖੀ।
ਰਹਿਣਾ ਨਸੀਬ ਨਹੀਂ ਹੋਇਆ।
ਹਾਂਜੀ, ਰਹਿਣਾ ਨਸੀਬ ਨਹੀਂ ਹੋਇਆ। ਹਾਂਜੀ।
ਮਿਹਰਬਾਨੀ ਜੀ, ਸ਼ੁਕਰੀਆ। ਅਸੀਂ ਵੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਖਾਸ ਕਰ ਪੰਜਾਬ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਨੂੰ ਵੀ, ਕਿ ਇਸ ਨੌਜਵਾਨ ਜਿਸ ਨੇ ਸ਼ਹੀਦੀ ਦਾ ਜਾਮ ਪੀਤਾ ਹੈ, ਇਸ ਨੂੰ ਸ਼ਹੀਦੀ ਦਾ ਦਰਜਾ ਵੀ ਦਿੱਤਾ ਜਾਵੇ ਤੇ ਪਰਿਵਾਰ ਦੀ ਜਿਹੜੀ ਸਹਾਇਤਾ ਹੈ ਉਹ ਵੀ ਕੀਤੀ ਜਾਵੇ। ਜਿਵੇਂ ਬਾਕੀ ਮੁਲਾਜ਼ਮਾਂ ਨੂੰ ਜਿਸ ਤਰੀਕੇ ਦੇ ਨਾਲ ਮਾਨ ਸਨਮਾਨ ਦਿੱਤਾ ਜਾਂਦਾ ਹੈ ਜਦੋਂ ਉਹ ਨੌਕਰੀ ਦੌਰਾਨ ਸ਼ਹੀਦ ਹੋ ਜਾਂਦੇ ਆ, ਉਸੇ ਪ੍ਰਕਾਰ ਦਾ ਜਿਹੜਾ ਇਹ ਮਾਨ ਸਨਮਾਨ ਹੈ ਇੱਕ agniveer ਜੋ ਕਿ ਸ਼ਹੀਦ ਹੋਇਆ ਉਹਨੂੰ ਵੀ ਮਿਲਣਾ ਚਾਹੀਦਾ। ਤੇ ਇਹ agniveer ਸਕੀਮ ਦੇ ਵੀ ਪਰਿਵਾਰ ਵੀ ਅਤੇ ਹੋਰ ਪਤਾ ਨਹੀਂ ਅਨੇਕਾਂ ਕਿੰਨੀਆਂ ਮਾਵਾਂ ਇਸ ਸਕੀਮ ਦੇ ਵਿਰੋਧ ਦੇ ਵਿੱਚ ਨੇ। ਕੈਮਰਾਮੈਨ ਕਿੰਦੇ ਦੇ ਨਾਲ ਮੈਂ ਗਗਨ ਸਿੱਧੂ, ਫਰੀਦਕੋਟ।